ਤਰੀਕੇ ਨਾਲ ਮਾੜਾ ਜਿਹਾ।
ਉਹ ਜਿਹੜੇ ਬਨ ਜਾ ਬੈਠਦਾ ਬੈਠਦਾ ਹਰਿਆਵਲ ਹੋ ਜਾਵੇ, ਜਿਹਨੂੰ ਪ੍ਰੇਮ ਉਸ ਦਾ ਲੱਗ ਜਾਂਦਾ ਲੱਗ ਜਾਂਦਾ ਉਹ ਪਾਗਲ ਹੋ ਜਾਵੇ। ਉਹ ਜਿਹੜੇ ਬਨ ਜਾ ਬੈਠਦਾ ਬੈਠਦਾ ਹਰਿਆਵਲ ਹੋ ਜਾਵੇ, ਜਿਹਨੂੰ ਪ੍ਰੇਮ ਉਸ ਦਾ ਲੱਗ ਜਾਂਦਾ ਲੱਗ ਜਾਂਦਾ ਉਹ ਪਾਗਲ ਹੋ ਜਾਵੇ। ਲੋਕ ਸ਼ੁਦਾਈ ਬੋਲਦੇ ਬੋਲਦੇ ਉਹਦੇ ਰੰਗ ਵਿੱਚ ਰਤਿਆਂ ਨੂੰ, ਉਹ ਜਿਹੜੇ ਰੁੱਖ ਦੇ ਹੇਠਾਂ ਬਿਰਾਜਦਾ ਸੋਭਦੇ ਚਾ ਚੜ੍ਹਦਾ ਪੱਤਿਆਂ ਨੂੰ। ਲੋਕ ਸ਼ੁਦਾਈ ਬੋਲਦੇ ਬੋਲਦੇ ਉਹਦੇ ਰੰਗ ਵਿੱਚ ਰਤਿਆਂ ਨੂੰ, ਉਹ ਜਿਹੜੇ ਰੁੱਖ ਦੇ ਹੇਠ ਬਿਰਾਜਦਾ ਸੋਭਦਾ ਚਾ ਚੜ੍ਹਦਾ ਪੱਤਿਆਂ ਨੂੰ। ਉਹਦਾ ਧੂਣਾ ਜਗਮਗ ਲਿਸ਼ਕਦਾ ਲਿਸ਼ਕਦਾ ਮੁਖ ਚਮਕਾਂ ਪੈਂਦੀਆਂ ਨੇ, ਉਹਦੇ ਸੀਸ ਜਟਾਵਾਂ ਸੁਨਹਿਰੀਆਂ ਸੁਨਹਿਰੀਆਂ ਤੱਕ ਭੁੱਖਾਂ ਲਹਿੰਦੀਆਂ ਨੇ। ਉਹਦਾ ਧੂਣਾ ਜਗਮਗ ਲਿਸ਼ਕਦਾ ਲਿਸ਼ਕਦਾ ਮੁਖ ਚਮਕਾਂ ਪੈਂਦੀਆਂ ਨੇ, ਉਹਦੇ ਸੀਸ ਜਟਾਵਾਂ ਸੁਨਹਿਰੀਆਂ ਸੁਨਹਿਰੀਆਂ ਤੱਕ ਭੁੱਖਾਂ ਲਹਿੰਦੀਆਂ ਨੇ। ਹੱਥ ਫੱਬਦੀ ਤਸਬੀਹ ਨਾਮ ਵਾਲੀ ਨਾਮ ਵਾਲੀ ਕੋਲ ਸੋਭਦਾ ਚਿਮਟਾ ਹੈ, ਅੱਖੀਆਂ ਉਹਦੀਆਂ ਦੱਸਦੀਆਂ ਦੱਸਦੀਆਂ ਉਹ ਕੋਈ ਜੋਗੀ ਰਮਤਾ ਹੈ। ਹੱਥ ਫੱਬਦੀ ਮਾਲਾ ਨਾਮ ਵਾਲੀ ਨਾਮ ਵਾਲੀ ਕੋਲ ਸੋਭਦਾ ਚਿਮਟਾ ਹੈ, ਅੱਖੀਆਂ ਉਹਦੀਆਂ ਦੱਸਦੀਆਂ ਦੱਸਦੀਆਂ ਨੇ ਕੋਈ ਜੋਗੀ ਰਮਤਾ ਹੈ। ਮੇਰੇ ਜਿਹੇ ਝੱਲੇ ਹੋ ਗਏ, ਹੋ ਗਏ ਗੁਣ ਜਾਣ ਨਾ ਗਾਏ ਜੀ। ਦੁਨੀਆ ਤੋਂ ਕੱਲੇ ਹੋ ਗਏ, ਹੋ ਗਏ ਜਦੋਂ ਦੇ ਉਸ ਵੱਲ ਆਏ ਜੀ। HARMEET ਜਿਹੇ ਝੱਲੇ ਹੋ ਗਏ, ਹੋ ਗਏ ਗੁਣ ਜਾਣ ਨਾ ਗਾਏ ਜੀ। ਦੁਨੀਆ ਤੋਂ ਕੱਲੇ ਹੋ ਗਏ, ਹੋ ਗਏ ਜਦੋਂ ਦੇ ਉਸ ਵੱਲ ਆਏ ਜੀ। ਉਹ ਜਿਹੜੇ ਬਨ ਜਾ ਬੈਠਦਾ ਬੈਠਦਾ ਹਰਿਆਵਲ ਹੋ ਜਾਵੇ, ਜਿਹਨੂੰ ਪ੍ਰੇਮ ਉਸ ਦਾ ਲੱਗ ਜਾਂਦੇ, ਲੱਗ ਜਾਂਦੇ ਉਹ ਪਾਗਲ ਹੋ ਜਾਵੇ। ਦੁਨੀਆ ਸ਼ੁਦਾਈ ਬੋਲਦੀ ਬੋਲਦੀ ਉਹਦੇ ਰੰਗ ਵਿੱਚ ਰਤਿਆਂ ਨੂੰ। ਉਹ ਜਿਹੜੇ ਰੁੱਖ ਦੇ ਹੇਠ ਬਿਰਾਜਦਾ, ਸੋਭਦਾ ਚਾਅ ਚੜ੍ਹਦਾ ਪੱਤਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।